ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਏਕਨੂਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਮਾਨਸਾ ਦੇ ਮਾਤਾ ਸੁੰਦਰੀ ਯੂਨੀਵਰਸਿਟੀ ਕਾਲਜ ਵਿਖੇ ਸੰਸਥਾ ਦੀ ਪੰਜਾਬ ਪ੍ਰਧਾਨ ਜੀਤ ਦਹੀਆ ਦੀ ਪ੍ਰਧਾਨਗੀ ਦੇ ਵਿੱਚ ਧੀਆਂ ਦੀ ਲੋਹੜੀ ਨੂੰ ਸਮਰਪਿਤ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੌਰਾਨ ਹੋਣਹਾਰ ਧੀਆਂ, ਸਮਾਜ ਲਈ ਚੰਗਾ ਯੋਗਦਾਨ ਪਾਉਣ ਵਾਲੇ ਅਫਸਰਾਂ, ਪੱਤਰਕਾਰਾਂ ਤੇ ਹੋਰ ਸਮਾਜ ਸੇਵੀ ਲੋਕਾਂ ਨੂੰ ਸਨਮਾਨਿਤ ਕੀਤਾ ਗਿਆ। ਸਮਾਗਮ ਦੇ ਵਿੱਚ ਸ਼ਾਮਲ ਧੀਆਂ ਵੱਲੋਂ ਸੱਭਿਆਚਾਰਕ ਵੰਨਗੀਆਂ ਦੀ ਸ਼ਾਨਦਾਰ ਪੇਸ਼ਕਾਰੀ ਕੀਤੀ ਗਈ। ਮਾਨਸਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਾਬਕਾ ਮੰਤਰੀ ਡਾਕਟਰ ਵਿਜੇ ਸਿੰਗਲਾ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਪੇਸ਼ ਹੈ ਦਵਿੰਦਰਪਾਲ ਬੱਬੀ ਦੀ ਇਹ ਵਿਸ਼ੇਸ਼ ਰਿਪੋਰਟ।
ਸਾਡੇ ਦੀ ਹੋਣਹਾਰ ਧੀ, ਮਾਨਸਾ ਦੇ ਵਿੱਚ ਰਹਿਣ ਵਾਲੀ, ਗਰੀਬਾਂ ਦੇ ਹੱਕ ਲਈ ਖੜਨ ਵਾਲੀ, ਉਹ ਹਰ ਇੱਕ ਤਰ੍ਹਾਂ ਦੇ ਪ੍ਰੋਗਰਾਮ ਕਰਵਾ ਰਹੀ ਆ।
ਅੱਜ ਵਿਸ਼ੇਸ਼ ਸਨਮਾਨ ਜਿਹੜਾ ਅੱਜ ਦੇ ਇਸ ਪ੍ਰੋਗਰਾਮ 'ਚ ਕੀਤਾ ਜਾ ਰਿਹਾ ਹੈ, ਪਰਮਜੀਤ ਰਾਣਾ ਜੀ,
ਸੋ ਇਦਾਂ ਦੇ ਪ੍ਰੋਗਰਾਮ ਹੋਣੇ ਵੀ ਚਾਹੀਦੇ, ਹੁੰਦੇ ਆ ਰਹੇ ਨੇ।
ਪਰਮਜੀਤ ਰਾਣਾ ਜੀ,
ਸਗੋਂ ਮੈਂ ਤਾਂ ਇਹ ਕਹੂੰਗੀ ਕਿ ਉਹ ਇਹਨਾਂ ਦੇ ਥਰੂ ਹੀ ਸੋ ਫਸਟ ਪ੍ਰੋਗਰਾਮ ਆ ਜੋ ਇਹ ਕਰਵਾ ਰਹੇ ਨੇ।
ਸਾਡੇ ਬਹੁਤ ਸਤਿਕਾਰਯੋਗ
ਇੱਥੇ ਵੱਖ-ਵੱਖ ਖੇਤਰਾਂ ਦੀਆਂ, ਵੱਖ-ਵੱਖ ਪਿੰਡਾਂ ਸ਼ਹਿਰਾਂ ਦੀਆਂ ਕੁੜੀਆਂ ਨੇ ਜੋ ਆ ਰਹੀਆਂ ਨੇ, ਆਪਣੇ ਆਪ ਨੂੰ ਆਪਣਾ ਹੁਨਰ ਦਿਖਾ ਰਹੀਆਂ ਨੇ।
ਤਾਲੀ ਲਾਈ ਜੋ ਨਾਲ ਇੱਕ
ਇਹ ਸਿਰਫ ਜੀਤ ਮੈਡਮ ਦੇ ਸਦਕਾ, ਉਹਨਾਂ ਦੀ ਬਦੌਲਤ ਹੈ ਜੋ ਕੁੜੀਆਂ ਆਪਣੇ ਆਪ ਨੂੰ, ਆਪਣੇ ਦੁੱਖ ਸੁੱਖ ਨੂੰ, ਆਪਣੇ ਘਰ ਦੇ ਨਿੱਜੀ ਕੰਮਾਂ ਨੂੰ ਛੱਡ ਕੇ ਇੱਥੇ ਆ ਰਹੇ ਨੇਗੇ।
ਇਹਨਾਂ ਦੇ ਨਾਲ ਹੀ ਮੇਰੇ ਬਹੁਤ ਸਤਿਕਾਰਯੋਗ ਮੇਰੇ ਛੋਟਾ ਭਰਾ ਬਲਜੀਤ ਸਿੰਘ ਕਕਲ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਵੀ ਆਪਣਾ ਜਿਹੜਾ ਸਨਮਾਨ ਆ ਸਾਡੇ ਮਾਨਯੋਗ ਐਮਐਲਏ ਸਾਹਿਬ, ਸਾਡੇ ਜੀਤ ਦਹੀਆ, ਜਸਪਾਲ ਸਿੰਘ ਦਾਤੀਆ ਸਾਹਿਬ, ਖਾਨਚੀਆ ਸਾਹਿਬ, ਸਾਰੇ ਸਾਡੇ ਭਰਾ।
ਸੋ ਸਭ ਤੋਂ ਵਧੀਆ ਗੱਲ ਹੈ ਜੀ, ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਹੋਣੇ ਚਾਹੀਦੇ ਨੇਗੇ। ਸੋ ਮੈਡਮ ਦਾ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ ਸਾਡੀ ਸਾਰੀ ਟੀਮ ਵੱਲੋਂ।
ਹਾਂਜੀ ਇੱਕ ਜ਼ੋਰਦਾਰ ਤਾਲੀ ਲਾਓ ਜੀ।
ਸਾਡਾ ਸੈਂਟਰ ਹੈ ਜੀ ਆਲਮਪੁਰ ਮੰਦਰਾਂ ਦੇ ਵਿੱਚ। ਸੋ ਇਹ ਜੀਤ ਮੈਡਮ ਦੇ ਖੁਲਵਾਏ ਹੋਏ ਜੀ ਵੱਖ-ਵੱਖ ਪਿੰਡਾਂ ਦੇ ਵਿੱਚ ਸੈਂਟਰ ਨੇ ਉਹਨਾਂ ਦੇ।
ਤਾਲੀ ਦਾ ਭੈਣ ਬਣ ਕੇ ਆਪਣੇ ਆਪ ਹੀ ਲਾਇਆ ਕਰੋ, ਹੱਕ ਬਣਦਾਗਾ। ਸੋ ਹੁਣ ਮੈਂ ਬੇਨਤੀ ਕਰੂੰਗਾ।
ਸੋ ਬਸ ਮੈਂ ਤਾਂ ਜੀ ਅਖੀਰ ਤੇ ਧੰਨਵਾਦ।
ਧੰਨਵਾਦ ਜੀ। ਬੜੀ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਵਿਜੇ ਸਿੰਗਲਾ ਜੀ ਸਾਡੇ ਦਰਮਿਆਨ ਤਸ਼ਰੀਫ ਲਿਆਏ ਨੇ। ਉਹਨਾਂ ਦਾ ਜ਼ੋਰਦਾਰ ਸਵਾਗਤ।
ਤਕਲੀਫਾਂ ਮਤਲਬ ਤਕਲੀਫਾਂ ਮਤਲਬ ਕੋਈ ਫਿਜ਼ੀਕਲ ਨਹੀਂ, ਉਸ ਤਰ੍ਹਾਂ ਦੀਆਂ ਲੋਕਾਂ ਤੋਂ ਗੱਲਾਂ ਸੁਣਨੀਆਂ ਪੈਂਦੀਆਂ ਕਿ ਯਾਰ ਇਹ ਤਾਂ ਪਰਚੀਆਂ ਕੱਟਦੇ ਫਿਰਦੇ ਆ, ਤਾਂ ਉਹੀ ਤੁਰੇ ਫਿਰਦੇ ਨੇ, ਹਨਾ। ਪਰ ਜਦੋਂ ਇਹ ਜਨੂਨ ਹੋਵੇ ਤੁਹਾਡੇ 'ਚ ਕੁਝ ਕਰਨਾ ਹੈ, ਤਾਂ ਉਹ ਕੋਈ ਵੱਡੀ ਗੱਲ ਨਹੀਂ ਹੁੰਦੀ। ਔਰ ਜੋ ਜੀਤ ਨੇ ਅੱਜ ਕੀਤਾ ਹੈ, ਤਾਂ ਇਹ ਵਧਾਈ ਦੇ ਪਾਤਰ ਹੈ। ਇਹਨਾਂ ਦੀ ਸਾਰੀ ਟੀਮ, ਵੱਡੇ ਵੀਰ ਵਿਕਰਮ ਮਘਾਣੀਆਂ ਜੀ, ਵਰਿੰਦਰ ਸੋਨੀ ਜੀ, ਜਿਹੜੇ ਇਹਨਾਂ ਦੀ ਸਾਰੀ ਟੀਮ ਕੰਮ ਕਰ ਰਹੀ ਹੈ ਇਹਨਾਂ ਦੇ ਵੈਲਫੇਅਰ ਲਈ, ਉਹਨਾਂ ਨੂੰ ਸਵੈ ਰੁਜ਼ਗਾਰ, ਉਹਨਾਂ ਨੂੰ ਕਿੱਤਾ ਦੇਣਾ, ਉਸ ਤੋਂ ਬਾਅਦ ਉਸ ਕਾਬਲ ਬਣਾਉਣਾ ਕਿ ਸਾਡੀਆਂ ਬੱਚੀਆਂ ਆਪਣੇ ਪੈਰਾਂ ਤੇ ਖੜੀਆਂ ਹੋਣ, ਇਹ ਹੋਰ ਵੀ ਇੱਕ ਖੁਸ਼ੀ ਵਾਲੀ ਗੱਲ ਹੈ। ਸੋ ਜ਼ੋਰਦਾਰ ਤਾੜੀਆਂ ਸਾਡੀ ਭੈਣ ਜੀਤ ਲਈ ਜ਼ਰੂਰ ਲਾਓ।